ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵੀ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ, ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ ਤੇ ਸੰਡੇ ਦਾ ਟਾਈਮਿੰਗ ਹੈਗੀ ਹੈ ਸਵੇਰੇ ਗਿਆਰਾਂ ਵਜੇ। ਤੇ ਨਾਲ ਨਾਲ ਆਪਣਾ ਇੰਸਟਾਗ੍ਰਾਮ ਦਾ ਪੇਜ ਹੈ ਜਿਹੜਾ First Choice Suits, ਉਹਨੂੰ ਵੀ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਉਹਦੇ ਤੇ ਆਪਣੀਆਂ ਸ਼ਾਰਟ ਵੀਡੀਓ ਜਿਹੜੀਆਂ ਤਕਰੀਬਨ ਦੋ ਜਾਂ ਤਿੰਨ ਡੇਲੀ ਆਉਂਦੀਆਂ ਰਹਿੰਦੀਆਂ ਨੇ। ਲਓ ਜੀ, ਅੱਜ ਆਪਾਂ ਤੁਹਾਨੂੰ ਮਾਮਾ ਪ੍ਰਿੰਟਸ ਦੇ ਸੂਟ ਦਿਖਾ ਰਹੇ ਹਾਂ ਕਾਟਨ ਦੇ। ਇੰਨੀ ਸੋਹਣੀ ਕਾਟਨ ਰਹੂਗੀ ਔਰ ਹੁਣ ਇਹ ਪਹਿਲੀ ਵੀਡੀਓ ਹੈ, ਇਸ ਕਰਕੇ ਪਹਿਲੀ ਵੀਡੀਓ ਨਾਲ ਤੁਹਾਡਾ ਮਾਣ ਤਾਨ ਕਰ ਰਹੇ ਹਾਂ। ਇਹ ਸੂਟ ਆ ਜਿਹੜੇ ਤੁਹਾਨੂੰ ਡਿਸਕਾਊਂਟ ਤੇ, ਥੋੜੇ ਜਿਹੇ ਡਿਸਕਾਊਂਟ ਤੇ ਨੌਂ ਸੌ ਸੱਠ ਰੁਪਏ ਦਾ ਸੂਟ ਦੇਵਾਂਗੇ, ਪਰ ਉਸ ਤੋਂ ਬਾਅਦ ਜਿਹੜੇ ਵੀ ਆਉਣਗੇ ਉਹ ਤੁਹਾਨੂੰ ਥੋੜਾ ਜਿਹਾ ਵੱਧ ਕੇ ਆਉਣਗੇ। ਇਸ ਲਈ ਜਿਹਨੇ ਵੀ ਸੂਟ ਲੈਣੇ ਹੈਗੇ, ਇਹਦੇ ਚੋਂ ਫਟਾਫਟ ਸੂਟ ਚੱਕ ਸਕਦੇ ਹੋ ਤੇ ਫ੍ਰੀ ਸ਼ਿਪਿੰਗ ਨਾਲ ਆਉਣਗੇ। ਲਓ ਜੀ, ਪਹਿਲਾ ਸੂਟ ਦੇਖੋ, ਬਲੈਕ ਕਲਰ ਦੇ ਵਿੱਚ ਹੈ। ਇਹ ਹੈਗੀ ਹੈ ਜੀ ਸ਼ਰਟ ਇਹਦੀ। ਆ ਲਓ, ਬਿਲਕੁਲ ਕਾਟਨ ਆਊਗੀ, ਪਿਓਰ ਕਾਟਨ ਆਊਗੀ। ਮਾਮਾ ਪ੍ਰਿੰਟਸ ਦੇ ਸੂਟ ਆਉਣਗੇ ਤੇ ਕਾਟਨ ਬਹੁਤ ਸੋਹਣੀ ਹੁੰਦੀ ਹੈ ਇਹ। ਇਹ ਵਾਲਾ ਰਹੂਗਾ ਜੀ ਸ਼ਰਟ ਤੇ ਇਹ ਵਾਲੀ ਰਹੂਗੀ ਇਹਦੇ ਨਾਲ ਸਲਵਾਰ। ਢਾਈ ਢਾਈ ਮੀਟਰ ਦੇ ਪੀਸ ਰਹਿਣਗੇ ਜੀ, ਪੂਰੇ ਢਾਈ ਢਾਈ ਮੀਟਰ ਦੇ, ਘੱਟ ਨਹੀਂ ਆਉਣਗੇ। ਔਰ ਜਿਹੜੀ ਇਹ ਵਾਲੀ ਪੱਟੀ ਹੈ ਨਾ, ਇਹ ਤੁਹਾਨੂੰ ਸਲਵਾਰ ਤੇ ਵੀ ਮਿਲੂਗੀ ਇੱਕ ਸਾਈਡ ਤੇ ਤੇ ਸ਼ਰਟ ਤੇ ਵੀ ਮਿਲੂਗੀ ਰੈੱਡ ਕਲਰ ਦੀ। It means ਇਹ ਪੰਜ ਮੀਟਰ ਦੀ ਪੱਟੀ ਆ ਗਈ ਤੁਹਾਡੇ ਕੋਲੇ ਰੈੱਡ ਕਲਰ ਦੀ। ਇਹਦੇ ਨਾਲ ਤੁਸੀਂ ਆਪਦੀ ਡਿਜ਼ਾਈਨਿੰਗ ਕਰੋ ਸ਼ਰਟ ਤੇ, ਸਲਵਾਰ ਤੇ ਪੱਟੀ ਲਾਓ, ਪੌਂਚਿਆਂ ਤੇ ਲਾਓ, ਬਾਜੂ ਤੇ ਲਾਓ, ਜਿਵੇਂ ਮਰਜ਼ੀ ਡਿਜ਼ਾਈਨਿੰਗ ਕਰੋ, ਨੈਕ ਤੇ ਡਿਜ਼ਾਈਨਿੰਗ ਕਰੋ, ਬੜਾ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਜੀ ਇਹਦੇ ਨਾਲ। ਔਰ ਕੱਪੜਾ ਸਭ ਤੋਂ ਵੱਡੀ ਗੱਲ ਹੈ ਕਿ ਖੁੱਲਾ ਡੁੱਲਾ ਕੱਪੜਾ ਹੈ ਔਰ ਕੱਪੜੇ ਦੀ ਕੋਈ ਸ਼ਿਕਾਇਤ ਨਹੀਂ ਹੈਗੀ। ਲਓ, ਨੈਕਸਟ ਦੇਖੋ ਇਹਦਾ ਦੁਪੱਟਾ, ਉਸ ਤੋਂ ਵੀ ਸੋਹਣਾ ਇਹਦਾ ਦੁਪੱਟਾ। ਲਓ, ਪੂਰੇ ਵੱਡੇ ਵੱਡੇ ਦੁਪੱਟੇ ਆ ਲਓ ਜੀ।
ਉਹ ਤਾਂ ਹੀ ਪੱਟੀ
ਠੀਕ ਹੈ ਜੀ, ਬਕਾਇਦਾ ਇਹਦੇ ਤੇ ਸਟੈਂਪ ਆਊਗੀ। ਆ ਦੇਖੋ ਤੁਸੀਂ, ਮਾਮਾ ਪ੍ਰਿੰਟਸ ਦੀ ਜਿਹੜੀ ਹੈਗੀ ਆ ਉਹ ਸਟੈਂਪ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਔਰ ਤੁਸੀਂ ਦੁਪੱਟੇ ਦੇਖੋ, ਇੰਨੇ ਖੂਬਸੂਰਤ ਦੁਪੱਟੇ, ਪੱਲੇ ਦੇਖੋ ਬਹੁਤ ਹੀ ਪਿਆਰੇ ਤੇ ਵੱਡੇ ਦੁਪੱਟਿਆਂ ਨਾਲ ਸੂਟ ਆਉਣਗੇ, ਇਹ ਨਹੀਂ ਹੈ ਕਿ ਛੋਟੇ ਛੋਟੇ ਦੁਪੱਟੇ ਹੋਣਗੇ। ਨੌਂ ਸੌ ਸੱਠ ਰੁਪਏ ਦਾ ਇੱਕ ਸੂਟ ਆਊਗਾ ਜੀ, ਉਹ ਵੀ ਡਿਸਕਾਊਂਟ ਤੇ। ਉਸ ਤੋਂ ਬਾਅਦ ਇਸ ਰੇਟ ਤੇ ਤੁਹਾਨੂੰ ਨਹੀਂ ਮਿਲਣੇ ਹੈਗੇ। ਓਹੋ। ਲਓ ਜੀ, ਅਗਲਾ ਦੇਖੋ, ਕਲਰ ਫਰਕ ਪੈ ਗਿਆ। ਆ ਲਓ, ਥੋੜਾ ਯੈਲੋ ਕਰੀਮ ਜਾਂ ਜਿਵੇਂ ਆਪਾਂ ਕਹਿ ਲਈਏ ਥੋੜਾ ਜਿਹਾ ਕਰੀਮ ਦੇ ਵਿੱਚ ਯੈਲੋ ਦਾ ਟੱਚ ਹੋਵੇ, ਜਿਵੇਂ ਐਂਜ ਕਰਕੇ। ਕਲਰ ਸਹੀ ਦਿਖ ਰਿਹਾ ਹੋਣਾ। ਕਲਰ ਸਹੀ ਆ ਰਿਹਾ? ਹਾਂ, ਕਲਰ ਬਿਲਕੁਲ ਸਹੀ ਆ ਰਿਹਾ।
ਇੱਥੇ ਠੀਕ ਆ।
ਤੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਇਹ ਰੈੱਡ ਕਲਰ ਦੀ ਪੱਟੀ ਮਿਲ ਰਹੀ ਹੈ। ਆ ਲੈ ਤੂੰ ਸੋਹਣੀ ਸ਼ਰਟ ਤੇ ਨਾਲ ਇਹ ਹੋ ਗਈ ਸਲਵਾਰ। ਦੇਖੋ, ਜਦੋਂ ਤੁਸੀਂ ਇਹ ਸੂਟ ਬਣਾਉਣਾ, ਇਹ ਕਿੰਨਾ ਸੋਹਣਾ ਲੱਗੂਗਾ, ਇਮੇਜਿਨ ਕਰੋ, ਸੋਚੋ, ਕਿਉਂਕਿ ਲੇਡੀਜ਼ ਹਮੇਸ਼ਾ ਸੁਪਨੇ ਦੇਖਦੇ ਹੁੰਦੀਆਂ ਨੇ ਕਿ ਇਸ ਤਰ੍ਹਾਂ ਦਾ ਸੂਟ ਹੋਊਗਾ, ਇਦਾਂ ਕਰਕੇ ਬਣਾਵਾਂਗੇ, ਹਨਾ। ਸੋ ਉਹ ਸੁਪਨੇ ਲੈ ਲਓ ਹੁਣ ਤੁਸੀਂ। ਲਓ ਜੀ, ਸੋਹਣੇ ਜਿਹੇ ਦੁਪੱਟੇ ਨਾਲ ਸੋਹਣਾ ਜਿਹਾ ਸੂਟ। ਦੁਪੱਟਾ ਸੇਮ ਹੀ ਹੈ ਜਿਹੜਾ ਤੁਸੀਂ ਪਹਿਲਾਂ ਦੇਖ ਲਿਆ।
ਹੂੰ।
ਠੀਕ ਹੈ, ਇਹਦਾ ਥੋੜਾ ਜਿਹਾ ਇਹ ਹੈ ਕਿ ਉਹ ਬਲੈਕ ਸ਼ਰਟ ਸੀਗੀ, ਇਹ ਥੋੜੀ ਜਿਹੀ ਕਰੀਮ ਜੀ ਸ਼ਰਟ ਆ ਗਈ। ਠੀਕ ਹੈ, ਇੰਨਾ ਕੁ ਫਰਕ ਹੈ ਬਸ, ਤੇ ਪ੍ਰਾਈਸ ਸੇਮ ਹੋਊਗੀ ਨੌਂ ਸੌ ਸੱਠ ਰੁਪਏ।
ਅਗਰ ਦੋ ਦੋ ਸੂਟ ਚੱਕੋਗੇ, ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਤਾਂ ਨੌ ਸੌ ਤੀਹ ਤੀਹ ਦੇ ਆਉਣਗੇ, ਤਾਂ ਨੌ ਸੌ ਤੀਹ ਤੀਹ ਦੇ ਆਉਣਗੇ ਅਗਰ ਦੋ ਸੂਟ ਚੱਕੋਗੇ ਤਾਂ, ਠੀਕ ਹੈ ਜੀ।
ਉਹੀ
ਇੱਕ ਸੂਟ ਲਓਗੇ ਤਾਂ ਨੌ ਸੌ ਸੱਠ ਰੁਪਏ ਦਾ। ਲਓ ਜੀ, ਨੈਕਸਟ ਦੇਖੋ, ਪ੍ਰਿੰਟ ਫਰਕ ਪੈ ਗਿਆ ਹੁਣ ਇਹਦੇ 'ਚ। ਵੈਸੇ ਡਿਜ਼ਾਈਨਿੰਗ ਉਹੀ ਵਾਲੀ ਹੈ, ਪੱਟੀ ਲੱਗੀ ਹੋਈ ਹੈ ਰੈੱਡ ਕਲਰ ਦੀ, ਤੇ ਇਹ ਵਾਲੀ ਸ਼ਰਟ ਰਹੂਗੀ ਤੇ ਇਹ ਵਾਲਾ ਰਹੂਗਾ ਜੀ ਇਹਦਾ ਸਲਵਾਰ ਦਾ ਢਾਈ ਮੀਟਰ ਦਾ ਪੀਸ, ਠੀਕ ਹੈ ਜੀ। ਇਹ ਵਾਲੀ ਡਿਜ਼ਾਈਨਿੰਗ ਹੈਗੀ ਆ, ਇਹ ਹੈਗੀ ਸ਼ਰਟ ਤੇ ਇਹ ਹੈਗੀ ਸਲਵਾਰ, ਪਿਆਰੀ ਜੀ ਸਲਵਾਰ। ਜਿਹੜੀ ਮਰਜ਼ੀ ਕਰ ਲਿਓ ਜੀ, ਜੇ ਤੁਸੀਂ ਆਹ ਸ਼ਰਟ ਕਰਨੀ ਹੋਈ, ਆਹ ਸਲਵਾਰ ਕਰਨੀ ਹੋਈ, ਆਹ ਕਰ ਲਿਓ, ਕਿਉਂਕਿ ਜਿਹੜਾ ਮਤਲਬ ਕਿ ਸਟੱਫ ਹੈਗਾ ਉਹ ਢਾਈ ਢਾਈ ਮੀਟਰ ਹੀ ਆਊਗਾ ਦੋਨਾਂ ਦਾ। ਤੇ ਸਲਵਾਰ ਨਾਲ ਦੀ ਇਹ ਵਾਲੀ ਪ੍ਰਿੰਟਿੰਗ ਹੈਗੀ ਆ। ਆਹ ਲਓ ਜੀ, ਇਹ ਹੈਗਾ ਇਹਦਾ ਦੁਪੱਟਾ। ਉਦਾਂ ਹੀ ਇਹਦੇ ਤਿੰਨ ਮਤਲਬ ਕਿ ਰੈੱਡ ਕਲਰ ਦੀਆਂ ਪੱਟੀਆਂ ਰਹਿਣਗੀਆਂ ਤੇ ਵਿੱਚ ਸਲਵਾਰ ਨਾਲ ਦਾ ਪ੍ਰਿੰਟ ਰਹੂਗਾ, ਠੀਕ ਹੈ ਜੀ। ਆਹ ਵਾਲਾ ਜਿਹੜਾ ਹੈਗਾ ਇਹ ਥੋੜਾ ਜਿਹਾ ਡਾਰਕ ਹੈ, ਇਹ ਵਾਲਾ ਪ੍ਰਿੰਟ ਥੋੜਾ ਜਿਹਾ ਬੇਸ ਹੈ ਜਿਹੜਾ ਉਹ ਲਾਈਟ ਹੋ ਜਾਂਦਾ ਹੈ। ਤੁਸੀਂ ਤੁਹਾਨੂੰ ਤੁਸੀਂ ਨੋਟ ਕਰ ਹੀ ਰਹੇ ਹੋਵੋਗੇ ਇਹ, ਠੀਕ ਹੈ ਜੀ। ਫਟਾਫਟ ਲੈ ਕੇ ਸਵਾਉਣ ਦੀ ਕਰੋ ਕਿਉਂਕਿ ਗਰਮੀਆਂ ਪਹੁੰਚਣ ਵਾਲੀਆਂ ਨੇ, ਫਟਾਫਟ ਆ ਜਾਣਗੀਆਂ। ਤੇ ਨੈਕਸਟ ਦੇਖੋ, ਬਸ ਤੁਸੀਂ ਕਲਰ ਦਾ ਥੋੜਾ ਜਿਹਾ ਧਿਆਨ ਰੱਖਿਓ ਕਿਉਂਕਿ ਥੋੜਾ ਥੋੜਾ ਫਰਕ ਹੈ। ਇੱਕ ਬਲੈਕ ਹੋ ਜਾਂਦਾ ਬੇਸ, ਇੱਕ ਦਾ ਬੇਸ ਹੈ ਜਿਹੜਾ ਇਹ ਹੋ ਜਾਂਦਾ। ਆ ਲਓ, ਹਾਂ ਹੁਣ ਇਹਦਾ ਕਰੀਮ ਆ ਗਿਆ ਤੇ ਸਲਵਾਰ ਹੈ ਜਿਹੜੀ ਉਹ ਇਹਦੀ ਆਹ ਵਾਲੀ ਹੈ।
ਕਰੀਮ ਕਰੀਮ ਜਿਹਾ।
ਬੜੀ ਸੋਹਣੀ ਸਲਵਾਰ ਹੈ ਜੀ, ਬੜੀ ਸੋਹਣੀ ਪ੍ਰਿੰਟਿੰਗ ਹੈਗੀ ਹੈ ਔਰ ਕਾਟਨ ਸਿਰਾ ਹੀ ਕਾਟਨ ਆਊਗੀ, ਇੰਨੀ ਕੁ ਸੌਫਟ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ, ਠੀਕ ਹੈ ਜੀ। ਤੇ ਦੁਪੱਟਾ ਲਗਭਗ ਸੇਮ ਹੀ ਹੋਊਗਾ, ਆਹ ਵਾਲਾ ਇਹਦੇ ਨਾਲ ਦੁਪੱਟਾ ਹੈ। ਔਰ ਦੁਪੱਟੇ ਹੋਣਗੇ ਢਾਈ ਢਾਈ ਮੀਟਰ ਦੇ। ਦੁਪੱਟਿਆਂ 'ਚ ਕੋਈ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਆ ਕਿ ਦੁਪੱਟਾ ਛੋਟਾ ਹੋਊਗਾ, ਕਾਟਨ ਦੇ ਸੂਟਾਂ ਨਾਲ ਦੁਪੱਟੇ ਛੋਟੇ ਹੋਣਗੇ, ਛੋਟੇ ਨਹੀਂ ਹੁੰਦੇ ਦੁਪੱਟੇ ਬਿਲਕੁਲ ਵੀ, ਠੀਕ ਹੈ। ਆਹ ਲਓ ਜੀ, ਬਹੁਤ ਹੀ ਖੂਬਸੂਰਤ ਸੂਟ ਆਉਣਗੇ, ਮਨ ਖੁਸ਼ ਹੋ ਜਾਊਗਾ ਸੂਟ ਮੰਗਾ ਕੇ ਤੁਹਾਡਾ, ਤੇ ਸਾਡਾ ਭੇਜ ਕੇ ਖੁਸ਼ ਹੋ ਜਾਊਗਾ, ਠੀਕ ਹੈ। ਆਹ ਲਓ, ਇਹ ਵਾਲਾ ਹੈਗਾ ਬਲੈਕ ਬੇਸ ਦਾ ਸੂਟ ਤੇ ਇਹਦੀ ਹੈਗੀ ਆਹ ਵਾਲੀ ਸਲਵਾਰ। ਇਹਦਾ ਕਰੀਮ ਬੇਸ ਹੈ, ਬਲੈਕ ਪ੍ਰਿੰਟ ਹੈ, ਇਹਦੀ ਬਲੈਕ ਬੇਸ ਹੈ ਤੇ ਕਰੀਮ ਪ੍ਰਿੰਟ ਹੈ। ਤੇ ਇਹ ਵਾਲਾ ਹੈਗਾ ਜੀ ਇਹਦਾ, ਇਹ ਵਾਲੀ ਪੱਟੀ ਹੈਗੀ ਆ, ਇਹ ਪੰਜ ਮੀਟਰ ਦੀ ਪੱਟੀ ਮਿਲੂਗੀ ਨਾਲ ਤੁਹਾਨੂੰ। ਇਹ ਵਾਲਾ ਹੈਗਾ ਦੁਪੱਟਾ ਇਹਦਾ, ਔਰ ਦੁਪੱਟਾ ਸੇਮ ਰਹੂਗਾ ਜਿਹੜੇ ਦੁਪੱਟੇ ਤੁਸੀਂ ਪਹਿਲਾਂ ਦੇਖ ਲਏ, ਠੀਕ ਹੈ। ਹਰ ਦੁਪੱਟੇ ਦੇ ਉੱਪਰ ਤੁਸੀਂ ਮਾਮਾ ਪ੍ਰਿੰਟ ਦੀ ਸਟੈਂਪ ਆ ਜਿਹੜੀ ਉਹ ਜ਼ਰੂਰ ਦੇਖੋਗੇ। ਲਓ ਜੀ, ਨੌ ਸੌ ਸੱਠ ਦੇ ਵਿੱਚ ਇੱਕ ਸੂਟ ਤੇ ਨੌ ਸੌ ਤੀਹ ਤੀਹ ਦੇ ਵਿੱਚ ਦੋ ਸੂਟ। ਆ ਲਓ, ਇਹ ਹੈਗੀ ਹੈ ਇਹ ਇਹਦਾ ਦੁਪੱਟਾ, ਇਹ ਇਹਦੀ ਸ਼ਰਟ ਤੇ ਇਹ ਇਹਦੀ ਸਲਵਾਰ, ਠੀਕ ਜੀ। ਕਲਰ ਨੋਟ ਕਰਦੇ ਜਾਇਓ ਤੇ ਨੰਬਰ ਨੋਟ ਕਰਦੇ ਜਾਇਓ ਤੇ ਪੇਮੈਂਟ ਹੈ ਜਿਹੜੀ ਫਟਾਫਟ ਪਾਉਂਦੇ ਜਾਇਓ, ਰੱਖਣ ਲਈ ਨਾ ਕਿਹੋ ਕਿ ਰੱਖ ਲਓ ਕੱਲ ਨੂੰ ਪੇਮੈਂਟ ਪਾਉਂਗੇ, ਠੀਕ ਹੈ ਜੀ। ਕਿਉਂਕਿ ਬੀਬੀਆਂ ਤਾਂ ਅੱਧੇ ਘੰਟੇ ਬਾਅਦ ਬਦਲ ਜਾਂਦੀਆਂ ਨੇ। ਲਓ ਹੁਣ ਪ੍ਰਿੰਟ ਬਦਲ ਗਿਆ, ਇਹ ਵਾਲਾ ਪ੍ਰਿੰਟ ਆ ਗਿਆ ਬਲੈਕ ਬੇਸ, ਔਰ ਇਹ ਵਾਲਾ ਪ੍ਰਿੰਟ, ਇਹ ਵਾਲੀ ਪੱਟੀ ਤੇ ਇਹ ਵਾਲੀ ਸਲਵਾਰ, ਠੀਕ ਹੈ ਜੀ। ਕਲਰ ਨੋਟ ਕਰ ਲਿਓ ਔਰ ਪ੍ਰਿੰਟ ਹੈ ਜਿਹੜਾ ਉਹ ਨੋਟ ਕਰ ਲਿਓ। ਤੇ ਸਟਿਚਿੰਗ ਕਰਾਉਣੀ ਹੋਈ ਤਾਂ ਤੁਸੀਂ ਦੱਸ ਦਿਓ, ਅਸੀਂ ਤੁਹਾਨੂੰ ਸਟਿਚਿੰਗ ਵੀ ਕਰਾ ਕੇ ਜ਼ਰੂਰ ਭੇਜਾਂਗੇ। ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ।
ਲਓ ਜੀ, ਆਈ ਹੈ ਸਾਰੇ ਸੂਟ, ਇੱਕ ਦਾ ਬਲੈਕ ਬੇਸ ਹੁੰਦਾ, ਇੱਕ ਦਾ ਕਰੀਮ ਬੇਸ ਹੁੰਦਾ, ਬਸ ਇਹ ਫਰਕ ਹੈ, ਡਿਜ਼ਾਈਨਿੰਗ ਚੇਂਜ ਹੋਈ ਜਾਂਦੀ ਹੈ। ਦੋ ਦੋ ਸੂਟ ਇਸ ਤਰ੍ਹਾਂ ਆਉਣਗੇ ਤੁਹਾਡੇ ਕੋਲੇ। ਇਹ ਵਾਲਾ ਦੁਪੱਟਾ ਰਹੂਗਾ ਬਲੈਕ, ਠੀਕ ਹੈ, ਇਹ ਵਾਲੀ ਸਲਵਾਰ ਹੋਊਗੀ ਬਲੈਕ ਤੇ ਕਰੀਮ ਕਲਰ ਦਾ ਹੋਊਗਾ ਸ਼ਰਟ। ਦੁਪੱਟੇ ਸਾਰੇ ਸੇਮ ਹੀ ਨੇ, ਸਲਵਾਰ ਨਾਲ ਦਾ ਦੁਪੱਟਾ ਹੋਊਗਾ।
ਹੂੰ।
ਇਹ ਆ ਲਓ ਜੀ, ਠੀਕ ਹੈ। ਪੱਲਿਆਂ ਤੇ ਇਸ ਤਰ੍ਹਾਂ ਕਰਕੇ ਸਭ ਦੇ ਬਾਰਡਰ ਹੋਊ। ਹੁਣ ਤੱਕ ਜਿੰਨੇ ਵੀ ਸੂਟ ਦਿਖਾਏ ਨੇ, ਰੈੱਡ ਬਾਰਡਰ ਵਾਲੇ ਹੀ ਸੂਟ ਦਿਖਾਏ ਨੇ ਤੁਹਾਨੂੰ, ਹਜੇ ਮੈਂ ਹੋਰ ਦਿਖਾਉਂਗੀ ਰੈੱਡ ਬਾਰਡਰ ਵਾਲੇ। ਆ ਲਓ ਜੀ, ਜੇ ਤੁਹਾਨੂੰ ਇੱਕ ਨਾ ਮਿਲੇ ਅਗਲਾ ਲੈ ਲਓ ਜੀ, ਐਡੀ ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਸਾਰੇ ਸੂਟ ਹੀ ਬਹੁਤ ਸੋਹਣੇ ਆ, ਇੱਕ ਤੋਂ ਇੱਕ ਹੈ। ਆ ਲਓ, ਅਗਲਾ ਦੇਖੋ, ਇਹਦੀ ਇਹ ਪ੍ਰਿੰਟਿੰਗ ਹੈਗੀ ਆ, ਥੋੜੀ ਜਿਹੀ ਪ੍ਰਿੰਟਿੰਗ ਚੇਂਜ ਹੋ ਗਈ ਹੈ ਤੇ ਬਲੈਕ ਬੇਸ ਹੈ ਇਹਦਾ ਤੇ ਪੱਟੀ ਸੇਮ ਲੱਗੀ ਹੋਊਗੀ ਸਾਰਿਆਂ ਤੇ। ਤੇ ਇਹ ਹੈਗੀ ਹੈ ਜੀ ਸਲਵਾਰ, ਠੀਕ ਹੈ। ਤੇ ਨੈਕਸਟ ਹੈਗਾ ਇਹ ਦੁਪੱਟਾ, ਸਲਵਾਰ ਨਾਲ ਦਾ ਹੀ ਦੁਪੱਟਾ ਹੁੰਦਾ, ਬਾਕੀ ਸਾਰਾ ਸੇਮ ਹੀ ਹੈ।
ਮੋੜ ਕੇ ਸਮਝ ਗਿਆ।
ਲਓ ਜੀ, ਅਗਲਾ ਦੇਖੋ, ਇਹ ਵਾਲਾ ਪ੍ਰਿੰਟ ਹੈ, ਇਹਦਾ ਕਰੀਮ ਬੇਸ ਆ ਗਿਆ, ਬਸ ਇੱਕੋ ਹੀ ਚੀਜ਼ ਹੈ।
ਬਸ ਹਾਂ, ਇੱਕੋ ਹੀ ਚੀਜ਼ ਆ।
ਤੇ ਬਲੈਕ ਬੇਸ ਦਾ ਦੁਪੱਟਾ ਹੋਊਗਾ ਤੇ ਸਲਵਾਰ ਹੈ ਜਿਹੜੀ ਉਹ ਵੀ ਬਲੈਕ ਬੇਸ ਦੀ ਹੀ ਆਊਗੀ। ਕਿੱਥੇ ਗਈ ਸਲਵਾਰ? ਇਹਦੇ ਨਾਲ ਹੀ ਹੈ। ਆ ਲਓ ਜੀ, ਇਹ ਸਲਵਾਰ ਹੀ ਹੈ ਐਕਚੁਅਲੀ, ਆਹ ਸਲਵਾਰ ਹੈ, ਇਹ ਦੁਪੱਟਾ ਹੈ, ਆ ਲਓ, ਠੀਕ ਹੈ। ਨੈਕਸਟ ਦੇਖੋ, ਲਓ ਜੀ, ਹੁਣ ਆਪਣਾ ਡਿਜ਼ਾਈਨ ਪ੍ਰਿੰਟ ਹੈ ਜਿਹੜਾ ਉਹ ਚੇਂਜ ਹੋ ਗਿਆ, ਆਹ ਵਾਲਾ ਪ੍ਰਿੰਟ ਹੋ ਗਿਆ, ਠੀਕ ਹੈ। ਪੱਟੀ ਉਦਾਂ ਹੀ ਲੱਗੀ ਹੋਈ ਹੈ। ਸਲਵਾਰ ਨੋਟ ਕਰਿਓ, ਇਹ ਵਾਲਾ ਪ੍ਰਿੰਟ ਹੈ ਜਿਹੜਾ ਉਹ ਸਲਵਾਰ ਦਾ, ਠੀਕ ਹੈ। ਤੇ ਇਹ ਹੈਗਾ ਦੁਪੱਟਾ, ਸੌਫਟ ਆਊਗੀ ਕਾਟਨ, ਸੌਫਟ ਆਊਗਾ ਦੁਪੱਟਾ, ਬਿਲਕੁਲ ਇਹ ਨਹੀਂ ਹੈ ਕਿ ਧੋ ਕੇ ਸਾਫ਼ ਹੋਊਗਾ, ਆਕੜਿਆ ਉਕੜਿਆ ਕੋਈ ਨਹੀਂ ਆਉਂਦਾ ਹੈਗਾ, ਬਿਨਾਂ ਧੋਣ ਤੋਂ ਵੀ ਇਹ ਸੌਫਟ ਹੈ। ਲਓ, ਨੈਕਸਟ ਦੇਖੋ, ਇਹ ਵਾਲਾ ਕਰੀਮ ਕਲਰ ਆ ਗਿਆ, ਡਿਜ਼ਾਈਨਿੰਗ ਸੇਮ ਹੈ। ਆਹ ਵਾਲੀ, ਇਹ ਵਾਲਾ ਦੁਪੱਟਾ ਹੈਗਾ ਇਹਦਾ ਤੇ ਸਲਵਾਰ ਦਿਖਾ ਦਿੰਨੀ ਹੈ, ਇਹ ਵਾਲੀ ਇਹਦੀ ਸਲਵਾਰ ਰਹੂਗੀ, ਠੀਕ ਹੈ ਜੀ। ਅੱਤ ਸੂਟ ਨੇ ਅੱਤ। ਲਓ ਜੀ, ਹੁਣ ਆਪਾਂ ਚੇਂਜ ਕਰਦੇ ਹਾਂ ਥੋੜਾ ਜਿਹਾ। ਹੁਣ ਮੈਂ ਤੁਹਾਨੂੰ black and cream, black and cream ਦਿਖਾ ਰਹੀ ਸੀ, ਹੁਣ ਆਪਾਂ ਚੇਂਜ ਕਰਾਂਗੇ। ਲਓ ਲਓ ਜੀ, ਇਹ ਹੈਗੀ ਹੈ ਸ਼ਰਟ, ਠੀਕ ਹੈ। ਇਹ ਸ਼ਰਟ ਦਾ ਪ੍ਰਿੰਟ ਹੈ ਔਰ ਸ਼ਰਟ ਦੇ ਸਾਈਡ ਤੇ ਇਹ ਲੱਗੀ ਹੋਈ ਹੈ ਜੀ ਪੱਟੀ, ਆ ਲਓ, ਠੀਕ ਹੈ। ਇੱਕ ਸਾਈਡ ਤੇ ਪੱਟੀ ਮਿਲੂਗੀ, ਦੂਜੀ ਸਾਈਡ ਤੇ ਨਹੀਂ ਮਿਲੂਗੀ, ਜਾਣੀ ਢਾਈ ਮੀਟਰ ਦੀ ਪੱਟੀ ਹੋਊਗੀ, ਇੱਕ ਸਾਈਡ ਤੇ ਮਿਲੂਗੀ ਤੁਹਾਨੂੰ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੀ ਸਲਵਾਰ ਤੇ ਦੁਪੱਟਾ। ਇਹ ਹੈ ਜੀ ਇਹਦੀ ਸਲਵਾਰ, ਠੀਕ ਹੈ। ਉਹ ਡਿਜ਼ਾਈਨਿੰਗ ਕਰ ਸਕਦੇ ਹੋ ਤੁਸੀਂ ਉਹ ਪੱਟੀ ਦੇ ਨਾਲ, ਜਿਹੜੀ ਇਹਦੇ ਤੇ ਕੋਈ ਪੱਟੀ ਨਹੀਂ ਹੈਗੀ। ਇਹ ਵਾਲੀ ਸਲਵਾਰ ਹੈਗੀ ਹੈ ਜੀ ਔਰ ਕਾਟਨ ਸਾਰੀ ਸੇਮ ਆਊਗੀ, ਮਾਮਾ ਪ੍ਰਿੰਟ ਦੇ ਸੂਟ ਆਉਣਗੇ ਸਾਰੇ, ਬ੍ਰਾਂਡ ਹੈ ਇਹਦਾ। ਲਓ ਜੀ, ਨੈਕਸਟ ਹੈਗਾ ਇਹ ਦੁਪੱਟਾ, ਜਿਓਮੈਟਰੀਕਲ ਜਿਹਾ ਪ੍ਰਿੰਟ ਹੈ, ਸਰਦਾਰੀ ਜੇ ਸੂਟ ਨੇ।
ਵੱਡਾ ਸਾਰਾ ਦੁਪੱਟਾ। ਲਓ, ਸਾਰੇ ਲੁਕ ਜਿਓ ਭਾਵੇਂ ਇਹ ਦੁਪੱਟੇ 'ਚ। ਸਾਰੇ ਦੁਪੱਟੇ ਵੱਡੇ ਵੱਡੇ ਨੇ ਜੀ, ਢਾਈ ਢਾਈ ਮੀਟਰ ਦੇ ਦੁਪੱਟੇ, ਠੀਕ ਹੈ। ਲਓ, ਤੇ ਪ੍ਰਾਈਸ ਹੈਗੀ ਹੈ ਇਹਦੀ ਸਿੰਗਲ ਸੂਟ ਦੀ ਨੌ ਸੌ ਸੱਠ, ਦੋ ਸੂਟਾਂ ਦੀ ਨੌ ਸੌ ਤੀਹ। ਆਹ ਲਓ। ਲਓ ਜੀ, ਪਹਿਲੀ ਵੀਡੀਓ ਆ ਜਿਹੜੀ ਤੁਹਾਡਾ ਪੂਰਾ ਗਰਮੀਆਂ ਚੜ੍ਹਨ ਤੇ ਮਾਨਤਾਨ ਅਸੀਂ ਪੂਰਾ ਕਰਤਾ। ਉਸ ਤੋਂ ਬਾਅਦ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਡਿਸਕਾਊਂਟ ਨਹੀਂ ਦੇਵਾਂਗੇ ਜੀ ਹੁਣ। ਤੇ ਲਓ ਜੀ, ਇਹ ਵਾਲੀ ਪੱਟੀ ਲੱਗੀ ਹੋਈ ਹੈ, ਠੀਕ ਹੈ, ਢਾਈ ਮੀਟਰ ਦੀ ਪੱਟੀ ਹੈ। ਮਹਿਰੂਨ ਜਿਹਾ ਕਲਰ ਹੈ ਹਨਾ, ਰਸਟ ਮਹਿਰੂਨ ਹੈ, ਮਹਿਰੂਨ ਵੀ ਨਹੀਂ ਕਹਿ ਸਕਦੇ ਇਹਨੂੰ, ਰਸਟ ਜਿਹਾ ਕਲਰ ਕਹਿ ਸਕਦੇ ਹਾਂ ਜੀ, ਰਸਟ ਕਲਰ ਹੈਗਾ ਇਹ। ਤੇ ਲਓ ਜੀ, ਇਹ ਹੈਗੀ ਹੈ ਇਹਦੀ ਸਲਵਾਰ ਆਹ ਵਾਲੀ, ਠੀਕ ਹੈ। ਤੇ ਨੈਕਸਟ ਹੈ ਇਹ ਵਾਲਾ ਇਹਦਾ ਦੁਪੱਟਾ। ਦੁਪੱਟੇ ਦੇ ਪੱਲੇ ਆ ਜਿਹੜੇ ਉਹ ਬਹੁਤ ਖੂਬਸੂਰਤ ਨੇ। ਲਓ, ਠੀਕ ਹੈ ਜੀ, ਪੱਲੇ ਐਂਡ ਇਹ ਵਾਲੀ ਕੰਨੀ ਬਹੁਤ ਸੋਹਣੀ ਹੈ। ਲਓ ਜੀ, ਨੈਕਸਟ ਦੇਖੋ ਇਹ ਵਾਲਾ ਬਲੈਕ ਕਲਰ, ਠੀਕ ਹੈ। ਲਓ, ਬਲੈਕ ਕਲਰ ਦੇ ਵਿੱਚ ਤੇ ਇਹਦੇ ਨਾਲ ਜਿਹੜੀ ਸਲਵਾਰ ਹੈਗੀ ਆ ਉਹ ਮਿਲੂਗੀ ਇਹ ਵਾਲੀ। ਇਹ ਅੱਖਾਂ ਨੂੰ ਖਾਣ ਵਾਲਾ ਕੋਈ ਰੈੱਡ ਕਲਰ ਨਹੀਂ ਹੈਗਾ, ਇਹ ਡਸਟੀ ਜਾਂ ਕੁਛ ਮਹਿਰੂਨ ਜਾਂ ਕਹਿ ਲਈਏ, ਰਸਟ ਮਹਿਰੂਨ ਜਾਂ ਕੁਛ ਇਦਾਂ ਜਿਹਦਾ ਕਲਰ ਹੈ। ਨੇੜੇ ਕਰਕੇ ਦਿਖਾ ਦਿੰਦੀ ਹਾਂ, ਠੀਕ ਹੈ, ਰੈੱਡ ਨਹੀਂ ਹੈਗਾ ਇਹ। ਆਹ ਦੇਖ ਲਓ, ਇਹ ਹੈਗਾ ਇਹਦਾ ਦੁਪੱਟਾ ਔਰ ਇਹ ਦੁਪੱਟੇ ਦੀਆਂ ਕੰਨੀਆਂ, ਐਡਾ ਐਡਾ ਬਾਰਡਰ ਹੈਗਾ ਕੰਨੀਆਂ ਤੇ, ਠੀਕ ਹੈ। ਤੇ ਪੱਲੇ ਦੇਖ ਲਓ ਇਹਦੇ, ਔਰ ਢਾਈ ਢਾਈ ਮੀਟਰ ਦੇ ਦੁਪੱਟਿਆਂ ਨਾਲ ਸੂਟ ਆਉਣਗੇ। ਇਹ ਹੈਗਾ ਪੱਲਿਆਂ ਦਾ ਬਾਰਡਰ। ਲਓ ਜੀ, ਨੈਕਸਟ ਦੇਖੋ ਮਸਟਰਡ ਕਲਰ। ਜੀ ਥੋੜਾ ਜਿਹਾ ਲਾਈਟ ਕਲਰ ਪਸੰਦ ਕਰਦੇ ਨੇ ਉਹ ਇਹ ਵਾਲਾ ਸੂਟ ਲੈ ਸਕਦੇ ਨੇ, ਗਰਮੀਆਂ ਦੇ ਵਿੱਚ ਇਹ ਵੀ ਬਹੁਤ ਸੋਹਣੇ ਲੱਗਦੇ ਨੇ। ਇਹ ਵਾਲੀ ਪੱਟੀ ਮਿਲੂਗੀ, ਇਹ ਵਾਲੀ ਸਲਵਾਰ ਮਿਲੂਗੀ। ਦੇਖਿਓ ਤੁਸੀਂ ਜਦੋਂ ਇਹ ਬਣਨੇ ਨੇ ਕਿਆ ਖੂਬਸੂਰਤ ਸੂਟ ਬਣ ਕੇ ਰੈਡੀ ਹੋਣਗੇ। ਤੇ ਇਹ ਵਾਲਾ ਵਿੱਚੋਂ ਦੁਪੱਟਾ ਰਹੂਗਾ। ਇਹ ਹੈਗੀ ਇਹਦੀ ਸਾਰੇ ਕੰਨੀ ਤੇ ਬਾਰਡਰ ਦਿਖਾਉਣੀ ਹੈ, ਵੈਸੇ ਤਾਂ ਸਾਰਿਆਂ ਦਾ ਸੇਮ ਹੀ ਹੈ। ਲਓ, ਠੀਕ ਹੈ ਜੀ, ਪਿਆਰੇ ਪਿਆਰੇ ਸੂਟ ਤੇ ਪਿਆਰੀ ਜੀ ਪ੍ਰਾਈਸ ਨਾਲ ਆਉਣਗੇ। ਲਓ ਜੀ, ਹੁਣ ਡਿਜ਼ਾਈਨਿੰਗ ਫੇਰ ਚੇਂਜ ਕਰਨ ਲੱਗੀ ਆ ਮੈਂ। ਆ ਲਓ, ਇਹ ਥੋੜੀ ਜੀ ਟ੍ਰੈਡੀਸ਼ਨਲ ਜੇ ਡਿਜ਼ਾਈਨਿੰਗ ਨਹੀਂ ਹੁੰਦੀ ਜਿਹੜੀ, ਉਹ ਵਾਲੀ ਹੈ, ਜੈਪੁਰੀ ਸਟਾਈਲ ਦੇ ਸੂਟ ਨੇ ਇਹ। ਆ ਲਓ ਜੀ, ਇਹਦੇ ਸਾਈਡ ਤੇ ਕੋਈ ਪੱਟੀ ਨਹੀਂ ਹੈਗੀ, ਇਹ ਇਦਾਂ ਹੀ ਹੈ। ਆ ਲਓ, ਠੀਕ ਹੈ। ਤੇ ਇਹ ਹੈਗੀ ਸ਼ਰਟ ਤੇ ਇਹ ਹੈਗਾ ਜੀ ਇਹਦਾ ਸਲਵਾਰ ਦਾ ਢਾਈ ਮੀਟਰ ਦਾ ਪੀਸ ਪ੍ਰਿੰਟਡ। ਜਿਵੇਂ ਮਰਜ਼ੀ ਕਰ ਲਿਓ, ਇਹਨੂੰ ਬਣਾ ਲਿਓ ਤੁਸੀਂ ਸ਼ਰਟ, ਇਹਨੂੰ ਬਣਾ ਲਿਓ ਤੁਸੀਂ ਸਲਵਾਰ, ਜਿਵੇਂ ਮਰਜ਼ੀ, ਜਿਵੇਂ ਵੀ ਤੁਹਾਡਾ ਮਨ ਕੀਤਾ ਤੁਸੀਂ ਉਦਾਂ ਹੀ ਬਣਾ ਸਕਦੇ ਹੋ। ਤੇ ਲਓ ਜੀ, ਇਹ ਹੈ ਇਹਦਾ ਦੁਪੱਟਾ, ਢਾਈ ਮੀਟਰ ਦਾ ਦੁਪੱਟਾ, ਇਹ ਵਾਲੀ ਕੰਨੀ ਤੇ ਇਹ ਵਾਲਾ ਰਹੂਗਾ ਜੀ ਇਹਦਾ ਪੱਲਾ, ਪੂਰਾ ਚੌੜਾ ਪੱਲਾ, ਠੀਕ ਹੈ। ਕਲਰ ਹੈਗਾ ਥੋੜਾ ਜਿਹਾ ਡਸਟੀ ਗ੍ਰੀਨ ਜਿਹਾ ਕਹਿ ਸਕਦੇ ਹਾਂ, ਸਹੀ ਆ ਰਿਹਾ ਕਲਰ, ਸਹੀ ਦੇਖ ਰਹੇ ਹੋ।
ਲਓ ਜੀ, ਇਹਨੂੰ ਨਾ ਤਾਂ ਪ੍ਰੋਪਰ ਰਸਟ ਕਹਿ ਸਕਦੇ ਹਾਂ, ਨਾ ਪ੍ਰੋਪਰ ਮਹਿਰੂਨ ਕਹਿ ਸਕਦੇ ਹਾਂ, ਠੀਕ ਹੈ ਜੀ। ਇਹ ਵਾਲੀ ਸਲਵਾਰ, ਇਹ ਵਾਲੀ ਸ਼ਰਟ, ਇਹ ਵਿੱਚ ਬਲੈਕ ਕਲਰ ਆ ਵਾਲਾ, ਤੇ ਇਹ ਸਲਵਾਰ ਹੋਊਗੀ ਤੇ ਇਹ ਵਾਲੀ ਹੋਊਗਾ ਜੀ ਦੁਪੱਟਾ। ਦੁਪੱਟਾ ਹੁਣ ਤੁਸੀਂ ਦੇਖ ਹੀ ਲਿਆ ਸਾਰਾ, ਆਪਾਂ ਨਹੀਂ ਖੋਲਦੇ ਹੈਗੇ। ਬਹੁਤ ਪਿਆਰਾ ਲੱਗਦਾ ਸਲਵਾਰ ਨਾਲ ਦਾ ਜਿਹੜਾ ਪੱਲਿਆਂ ਤੇ ਬਾਰਡਰ ਹੈ ਇਹਦੇ, ਠੀਕ ਹੈ ਜੀ। ਲਓ, ਤੇ ਪ੍ਰਾਈਸ ਹੈਗੀ ਇੱਕ ਸੂਟ ਦੀ ਨੌ ਸੌ ਸੱਠ, ਦੋ ਸੂਟ ਆ ਜਿਹੜੇ ਉਹ ਨੌ ਸੌ ਤੀਹ ਤੀਹ ਦੇ ਆਉਣਗੇ।
ਦੋ ਸੂਟ।
ਲਓ ਜੀ, ਬਲੂ ਕਲਰ, ਇਹ ਵੀ ਬਹੁਤ ਸੋਹਣਾ ਕਲਰ ਹੈ। ਇਹ ਸ਼ਰਟ ਹੈਗੀ ਹੈ ਬਲੂ ਕਲਰ ਦੀ, ਬਹੁਤ ਪਿਆਰੀ ਸ਼ਰਟ ਹੈ। ਤੇ ਇਹ ਹੈਗਾ ਜੀ ਇਹਦਾ ਸਲਵਾਰ ਦਾ ਪੀਸ, ਲਓ, ਠੀਕ ਹੈ। ਤੇ ਇਹ ਹੈ ਇਹਦਾ ਦੁਪੱਟਾ, ਠੀਕ ਹੈ। ਹੁਣ ਮੈਂ ਸਾਰਾ ਖਲਾਰਾ ਨਹੀਂ ਪਾਉਂਦੀ, ਮੇਰਾ ਬਹੁਤ ਸਾਰਾ ਖਲਾਰਾ ਪੈ ਗਿਆ ਹੁਣ। ਤੇ ਹੁਣ ਆਪਾਂ ਇਦਾਂ ਹੀ ਦਿਖਾਵਾਂਗੇ ਤੁਹਾਨੂੰ ਇਹ ਵਾਲਾ ਸੂਟ।
ਇਹ ਕਮੀਜ਼ ਹੈ।
ਨਹੀਂ ਨਹੀਂ, ਇਹ ਸ਼ਰਟ ਹੈ, ਆ ਇਹ ਸਲਵਾਰ ਹੈ।
ਕਿਆ?
ਹਾਂ, ਸਲਵਾਰ ਹੈ।
ਨਹੀਂ, ਦੁਪੱਟਾ ਤਾਂ ਉਹਦੇ ਨਾਲ ਦਾ।
ਨਹੀਂ ਨਹੀਂ, ਦੁਪੱਟਾ ਤਾਂ ਕਿਹਦੇ ਨਾਲ ਦਾ?
ਉਹਦੇ ਨਾਲ ਦਾ, ਸਲਵਾਰ ਨਾਲ ਦਾ। ਇੱਕ
ਪਤਾ ਨਹੀਂ ਜੀ, ਜਿਵੇਂ ਮਰਜ਼ੀ ਕਰ ਲਿਓ। ਆਹ ਵਾਲਾ ਦੁਪੱਟਾ ਇਹਦਾ, ਜੋ ਤੁਹਾਡਾ ਜੀ ਕਰਦਾ ਉਵੇਂ ਕਰ ਲਿਓ।
ਇਹ ਆਹੋ ਇੱਕ ਹਾਂ ਹਾਂ
ਆਹ ਵਾਲਾ ਸੈਂਟਰ ਹੈ ਤੇ ਆਹ ਵਾਲੇ ਪੱਲੇ ਹੈਗੇ ਨੇ ਸਲਵਾਰ ਨਾਲ ਦੇ।
ਹਾਂ, ਜਿਵੇਂ ਚੱਲ ਅਗਲਾ ਮਰਜ਼ੀ।
ਨੈਕਸਟ ਦੇਖੋ ਬਲੈਕ ਕਲਰ। ਬੀਬੀ ਕਹਿੰਦੀ ਵੀ ਆਹ ਵਾਲੀ ਸਲਵਾਰ ਹੈ, ਹੁਣ ਤੁਸੀਂ ਦੇਖ ਲਿਓ ਕਿਹੜੀ ਸਲਵਾਰ ਹੈ, ਠੀਕ ਹੈ। ਜਿਵੇਂ ਵੀ ਤੁਹਾਡਾ ਮਨ ਕਰਿਆ ਉਵੇਂ ਬਣਾ ਲਿਓ। ਤੇ ਇਹ ਵਾਲਾ ਇੱਕ ਪੀਸ ਹੈਗਾ ਤੇ ਇੱਕ ਪੀਸ ਹੈਗਾ ਦੂਜਾ ਆਹ ਵਾਲੇ ਪ੍ਰਿੰਟ ਦਾ। ਹੁਣ ਮੈਂ ਕਹਿੰਦੀ ਨਹੀਂ ਆ ਵੀ ਆਹ ਸ਼ਰਟ ਹੈ ਤੇ ਆਹ ਸਲਵਾਰ ਹੈ, ਠੀਕ ਹੈ।
ਅੱਛਾ।
ਤੇ ਹੁਣ ਤੁਸੀਂ ਆਪੇ ਦੇਖੀ ਜਾਇਓ ਕਿਹੜੀ ਸ਼ਰਟ ਹੈ, ਕਿਹੜੀ ਸਲਵਾਰ ਹੈ। ਲਓ, ਇਹ ਬਲੈਕ ਕਲਰ ਦੇ ਵਿੱਚ ਹੈਗਾ। ਲਓ ਜੀ, ਨੈਕਸਟ ਦੇਖੋ, ਅਗਲਾ ਵੀ ਬਲੈਕ ਕਲਰ ਦੇ ਵਿੱਚ ਹੈ। ਦੋ ਪੀਸ ਹੈ ਨਾ?
ਹੂੰ।
ਹਾਂ, ਇਹ ਤੁਹਾਨੂੰ ਦੋ ਪੀਸ ਮਿਲਣਗੇ ਜੀ, ਸੇਮ ਹੀ ਦੋ ਪੀਸ ਮਿਲ ਜਾਣਗੇ।
ਇੱਧਰ ਰੱਖ ਲੈ।
ਤੇ ਨੈਕਸਟ ਦੇਖੋ ਜੀ, ਹੁਣ ਆਪਾਂ ਚੇਂਜ ਕਰਨ ਲੱਗੇ ਹਾਂ ਫੇਰ ਡਿਜ਼ਾਈਨ। ਕਿੰਨੇ ਸਾਰੇ ਸੂਟ ਦੇ ਦਿੰਨੇ ਅੱਜ ਤੁਹਾਨੂੰ, ਬਹਿ ਜਾ ਬਹਿ ਜਾ ਕਰਾ ਦੇਣੀ ਹੈ। ਲਓ ਜੀ, ਆਹ ਦੇਖੋ, ਇਹ ਹੈਗਾ ਫਰੋਜੀ ਨਹੀਂ ਕਹਿ ਸਕਦੇ ਇਹਨੂੰ, ਸੀ ਗ੍ਰੀਨ। ਤੁਹਾਨੂੰ ਸ਼ਾਇਦ ਇਹ ਫਰੋਜੀ ਦਿਖੇ ਵੀਡੀਓ 'ਚ, ਪਰ ਇਹ ਸੀ ਗ੍ਰੀਨ ਹੈ। ਲਓ, ਇਹ ਵਾਲੀ ਸ਼ਰਟ ਹੈ ਇਹਦੀ ਤੇ ਇਹ ਵਾਲੀ ਹੈਗੀ ਹੈ ਇਹਦੇ ਪੱਟੀ ਲੱਗੀ ਹੋਈ। ਇਹ ਪੱਟੀ ਦੀ ਤੁਸੀਂ ਡਿਜ਼ਾਈਨਿੰਗ ਕਰ ਲਿਓ। ਇਹ ਵਾਲੀ ਤੁਹਾਨੂੰ ਸਲਵਾਰ ਮਿਲ ਜੂਗੀ, ਠੀਕ ਹੈ ਜੀ। ਪੀਸ ਉਹੀ ਢਾਈ ਢਾਈ ਮੀਟਰ ਦੇ ਮਿਲਣਗੇ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਮਿਲਣਗੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਇਹਦਾ ਦੁਪੱਟਾ। ਤੇ ਆਹ ਲਓ ਜੀ, ਬਕਾਇਦਾ ਤੁਹਾਨੂੰ ਸਟੈਂਪ ਹਰ ਦੁਪੱਟੇ ਤੇ ਮਿਲੂਗੀ। ਮੈਂ ਤੁਹਾਨੂੰ ਦਿਖਾ ਦਿੰਨੀ ਆ, ਤੁਸੀਂ ਚੈੱਕ ਕਰ ਲਿਓ ਬੇਸ਼ੱਕ ਦੀ ਜਦੋਂ ਤੁਹਾਡੇ ਕੋਲੇ ਆਊਗਾ। ਮਾਮਾ ਪ੍ਰਿੰਟ ਦੀ ਜਿਹੜੀ ਤੁਹਾਨੂੰ ਸਟਿੱਕਰ ਹੈਗਾ ਨਾ, ਉਹ ਜ਼ਰੂਰ ਮਿਲੂਗਾ, ਸਟੈਂਪ ਮਿਲੂਗੀ, ਸਟਿੱਕਰ ਨਹੀਂ। ਲਓ, ਦੋਨੇ ਪੱਲਿਆਂ ਤੇ। ਤੇ ਪ੍ਰਾਈਸ ਰਹੂਗੀ ਨੌ ਸੌ ਸੱਠ ਰੁਪਏ ਸਿੰਗਲ ਸੂਟ ਦੀ। ਅਗਲਾ ਦੇਖੋ,
ਉਵੇਂ ਹੀ ਆ ਬਸ।
ਉਵੇਂ ਹੀ ਹੈ, ਬਸ ਕਲਰ ਫਰਕ ਹੈ, ਸਕਾਈ ਬਲੂ ਜਿਹਾ ਕਲਰ ਹੈ।
ਹੂੰ।
ਤੇ ਸਲਵਾਰ ਹੈਗੀ ਹੈ ਆਹ ਵਾਲੀ। ਇਹ ਹਜੇ ਸ਼ਾਇਦ ਤੁਹਾਨੂੰ ਐਂ ਲੱਗੇ ਵੀ ਇਹ ਤਾਂ ਲਾਈਟ ਕਲਰ ਹੈ, ਇਹ ਜਦੋਂ ਗੂੜੀ ਗਰਮੀ ਆ ਜਾਂਦੀ ਹੈ ਨਾ, ਉਦੋਂ ਲਾਈਟ ਕਲਰ ਦੇ ਸੂਟ ਚੰਗੇ ਲੱਗਦੇ ਆ। ਹੁਣ ਤਾਂ ਸ਼ਾਇਦ ਮੈਂ ਕਹਿੰਦੀ ਹਾਂ ਨਾ ਦਿਖਾਵਾਂ।
ਨਹੀਂ, ਗੂੜੇ ਹੀ ਆ, ਇੰਨੇ ਤਾਂ ਨਹੀਂ ਫਿੱਕੇ,
ਅੱਛਾ ਲਓ ਜੀ, ਬੀਬੀ ਕਹਿੰਦੀ ਗੂੜਾ ਹੀ ਹੈ।
ਇੰਨੇ ਤਾਂ ਫਿੱਕੇ ਨਹੀਂ ਹੋਣੇ।
ਤੇ ਲਓ ਜੀ, ਇਹ ਦੁਪੱਟਾ ਹੈਗਾ ਇਹਦਾ, ਵਾਈਟ ਕਲਰ ਦੇ ਵਿੱਚ ਹੈ, ਬੇਸ ਇਹਦਾ ਵਾਈਟ ਕਲਰ ਦਾ ਔਰ ਪੱਲੇ ਇਹ ਵਾਲੇ ਨੇ, ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ ਇਹਦੀ ਕੰਨੀ। ਬੀਬੀ ਕਹਿੰਦੀ ਠੀਕ ਹੈ, ਸੋਹਣੇ ਆ।
ਸੋਹਣਾ ਹੈ ਦੁਪੱਟਾ, ਸੋਹਣਾ ਹੈ, ਸੋਹਣਾ ਹੈ।
ਹਾਂ, ਸੂਟ ਸਾਰੇ ਬਹੁਤ ਸੋਹਣੇ ਨੇ ਜੀ, ਕਿਉਂਕਿ ਸਟੱਫ ਬਹੁਤ ਸੋਹਣਾ, ਮੇਨ ਤਾਂ ਸਟੱਫ ਹੁੰਦਾ ਆਪਾਂ ਨੂੰ ਹਨਾ, ਤੇ ਸਟੱਫ ਬਹੁਤ ਅੱਛਾ ਚਾਹੀਦਾ ਔਰ ਖੁੱਲਾ ਡੁੱਲਾ ਚਾਹੀਦਾ। ਬਾਕੀ ਉਹ ਡਿਪੈਂਡ ਕਰਦਾ ਹੁੰਦਾ ਕਿ ਜਿਹੋ ਜਿਹੀ ਪ੍ਰਾਈਸ ਹੁੰਦੀ ਹੈ ਉਸ ਤਰ੍ਹਾਂ ਦਾ ਹੀ ਸਟੱਫ ਹੁੰਦਾ, ਪਰ ਇਹਦੀ ਪ੍ਰਾਈਸ ਹੈ ਜਿਹੜੀ ਉਹ ਸਟੱਫ ਦੇ ਨਾਲੋਂ ਬੜੀ ਜ਼ਿਆਦਾ ਘੱਟ ਹੈ। ਆਹ ਲਓ, ਇਹ ਹੈਗਾ ਪਿੰਕ ਕਲਰ, ਠੀਕ ਹੈ। ਪੱਲੇ ਤੇ ਸੌਰੀ ਇੱਕ ਕੰਨੀ ਤੇ ਤੁਹਾਨੂੰ ਢਾਈ ਮੀਟਰ ਦੀ ਪੱਟੀ ਮਿਲੂਗੀ। ਇਹ ਵਾਲੀ ਸਲਵਾਰ ਹੋਊਗੀ ਆਹ ਵਾਲੀ, ਠੀਕ ਹੈ। ਤੇ ਇਹ ਹੈਗਾ ਇਹਦਾ ਦੁਪੱਟਾ, ਦੁਪੱਟਾ ਵਿੱਚੋਂ ਵਾਈਟ ਮਿਲੂਗਾ ਔਰ ਪੱਲੇ ਆ ਜਿਹੜੇ ਇਹ ਵਾਲੇ ਹੋਣਗੇ, ਤੇ ਕੰਨੀ ਹੈ ਜਿਹੜੀ ਉਹ ਤੁਹਾਨੂੰ ਬਰੀਕ ਬਰੀਕ ਆਹ ਵਾਲੀ ਮਿਲੂਗੀ। ਲਓ ਜੀ, ਇਹ ਹੈਗਾ ਲੱਡੂ ਰੰਗਾ, ਠੀਕ ਹੈ ਵੀ।
ਹਾਂ।
ਲਓ ਮੈਂਗੋ ਕਲਰ ਹੈ, ਲੱਡੂ ਰੰਗਾ ਨਹੀਂ ਕਹਿ ਸਕਦੇ ਇਹਨੂੰ, ਇਹ ਹੈਗਾ ਮੈਂਗੋ ਕਲਰ, ਠੀਕ ਹੈ, ਬਹੁਤ ਪਿਆਰਾ।
ਹੂੰ।
ਤੇ ਇਹ ਵਾਲੀ ਪੱਟੀ ਹੈ ਤੇ ਇਹ ਵਾਲੀ ਸਲਵਾਰ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ। ਢਾਈ ਢਾਈ ਮੀਟਰ ਪੂਰਾ ਕੱਪੜਾ ਆਊਗਾ ਤੁਹਾਡੇ ਕੋਲੇ। ਇੱਕ ਵਾਰੀ ਵਾਸ਼ ਜ਼ਰੂਰ ਕਰ ਲਿਓ ਇਹਨਾਂ ਨੂੰ, ਕਿਉਂਕਿ ਕਾਟਨ ਹਮੇਸ਼ਾ ਇੱਕ ਵਾਰੀ ਇਹਨਾਂ ਨੂੰ ਪਾਣੀ ਚੋਂ ਕੱਢ ਕੇ ਫੇਰ ਬਣਾਉਣਾ ਚਾਹੀਦਾ। ਲਓ ਜੀ, ਇਹਦਾ ਦੁਪੱਟਾ ਦੇਖ ਲਓ, ਠੀਕ ਹੈ। ਲਓ ਜੀ, ਹੁਣ ਫੇਰ ਮੈਂ ਤੁਹਾਨੂੰ ਥੋੜੇ ਡਾਰਕ ਦਿਖਾ ਰਹੀ ਹਾਂ। ਆਹ ਲਓ, ਇਹ ਹੈਗਾ ਬਲੈਕ ਕਲਰ ਦਾ ਸੂਟ। ਇਹ ਹੈਗੀ ਹੈ ਜੀ ਸਲਵਾਰ, ਸੌਰੀ ਇਹ ਆਹ ਵਾਲੀ ਪੱਟੀ ਲੱਗੀ ਹੋਈ ਆ ਫੋਰ ਇਹਦੇ ਕੰਨੀਆਂ ਤੇ, ਢਾਈ ਮੀਟਰ ਦੀ ਪੱਟੀ, ਬਲੈਕ ਕਲਰ ਦਾ ਸੂਟ, ਇਹ ਵਾਲੀ ਸਲਵਾਰ। ਲਓ ਠੀਕ ਹੈ ਜੀ, ਇਦਾਂ ਕਰਕੇ ਹੈ ਇਹ ਪ੍ਰਿੰਟ, ਆਹ ਵਾਲਾ ਪ੍ਰਿੰਟ ਹੈ,
ਉਹ ਦੁਪੱਟਾ।
ਠੀਕ ਹੈ ਜੀ। ਆਹ ਲਓ, ਤੇ ਹੁਣ ਦਿਖਾਉਣੇ ਆ ਤੁਹਾਨੂੰ ਇਹ ਵਾਲਾ ਦੁਪੱਟਾ। ਦੁਪੱਟਾ ਸਾਰਾ ਵਿੱਚੋਂ ਹੈਗਾ ਸਲਵਾਰ ਦੇ ਨਾਲ ਦਾ, ਤੇ ਇਹ ਹੈਗੇ ਆ ਜੀ ਸ਼ਰਟ ਨਾਲ ਦੇ ਪੱਲੇ, ਠੀਕ ਹੈ। ਬਲੈਕ ਐਂਡ ਰਸਟ ਮਹਿਰੂਨ ਹੈ। ਅੱਗੇ ਹੈਗਾ ਇਹ ਵਾਲਾ ਮਸਟਰਡ, ਇਹ ਵੀ ਕਲਰ ਬਹੁਤ ਸੋਹਣਾ ਲੱਗਦਾ ਹੁੰਦਾ ਆ ਵੀ ਗਰਮੀ ਚ ਪਾਇਆ ਕਾਫੀ ਅੱਛਾ ਲੱਗਦਾ। ਤੇ ਇਹ ਵਾਲਾ ਹੈਗਾ ਜਿਓਮੈਟ੍ਰਿਕ ਜਿਹਾ ਪ੍ਰਿੰਟ ਹੈ, ਵਿੱਚ ਇਹਦੇ ਅੰਬੀਆਂ ਅੰਬੀਆਂ ਜਿਹੀਆਂ ਬਣੀਆਂ ਹੋਈਆਂ ਨੇ। ਤੇ ਇਹ ਹੈਗੀ ਹੈ ਬਲੈਕ ਕਲਰ ਦੀ ਨਾਲ ਸਾਈਡ ਤੇ ਪੱਟੀ ਢਾਈ ਮੀਟਰ ਦੀ, ਤੇ ਇਹ ਵਾਲੀ ਹੈਗੀ ਸਲਵਾਰ। ਲਓ ਜੀ, ਅੱਤ ਸੂਟ ਨੇ ਅੱਤ।
ਲਓ, ਠੀਕ ਹੈ। ਤੇ ਦੁਪੱਟਾ ਹੈਗਾ ਇਹਦਾ ਵਿੱਚ ਹੀ ਆਹ ਸੀ, ਵਿੱਚੋਂ ਸਲਵਾਰ ਨਾਲ ਦਾ ਸਾਰਾ ਬਲੈਕ ਪ੍ਰਿੰਟ, ਤੇ ਇਹ ਹੈਗਾ ਜੀ ਇਹਦਾ ਪੱਲਾ।
ਬਾਰਡਰ।
ਹਾਂ, ਖੂਬਸੂਰਤ ਜਿਹਾ ਸੂਟ, ਮਹਿਰੂਨ ਕਲਰ। ਬਸ ਥੋੜੇ ਰਹਿ ਗਏ ਹੁਣ ਆਪਣੇ।
ਹੂੰ।
ਇਹ ਹੈਗਾ ਮਹਿਰੂਨ ਕਲਰ, ਇਹ ਹੈਗੀ ਬਲੈਕ ਕਲਰ ਦੀ ਪੱਟੀ। ਸਾਡਾ ਕੈਮਰਾਮੈਨ ਥੱਕ ਗਿਆ ਹੁਣ। ਤੇ ਆਹ ਹੈਗੀ ਹੈ ਜੀ ਸਲਵਾਰ, ਤੇ ਇਹ ਹੈ ਇਹਦਾ ਦੁਪੱਟਾ, ਠੀਕ, ਮਹਿਰੂਨ ਕਲਰ ਦਾ ਪੱਲਾ। ਲਓ, ਅਗਲਾ ਦੇਖੋ, ਬਲੂ ਕਲਰ, ਬਲੂ ਕਲਰ ਦੀ ਸ਼ਰਟ, ਬਲੈਕ ਪ੍ਰਿੰਟ ਦੀ ਸਲਵਾਰ ਤੇ ਸਕਿਨ ਜਿਹਾ ਕਲਰ ਬੇਸ ਹੈ ਇਹਦਾ ਆਹ ਵਾਲਾ। ਇਹ ਦੁਪੱਟਾ ਹੈਗਾ ਤਾਂ, ਠੀਕ ਹੈ ਜੀ। ਦੁਪੱਟੇ ਤੇ ਉਦਾਂ ਹੀ ਬਾਰਡਰ ਮਿਲੂਗਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਤਾ, ਸੇਮ ਹੀ ਦੁਪੱਟਾ ਆਊਗਾ ਉਦਾਂ ਹੀ। ਨੈਕਸਟ ਦੇਖੋ, ਹੁਣ ਆਪਣਾ ਫੇਰ ਪ੍ਰਿੰਟ ਚੇਂਜ ਹੋਊਗਾ। ਹਾਂ ਲਓ ਜੀ, ਬੜੇ ਸੋਹਣੇ ਪ੍ਰਿੰਟ ਹੈ ਇਹ ਸਾਰੇ, ਬਹੁਤ ਸੋਹਣੇ ਲੱਗਦੇ ਆ। ਤੇ ਇਹ ਹੈਗਾ ਜੀ ਇਹਦਾ ਸ਼ਰਟ, ਆਹ ਲਓ, ਰਸਟ ਮਹਿਰੂਨ ਜਿਹਾ ਸ਼ਰਟ ਹੈ। ਰਸਟ ਨਹੀਂ ਕਹਿ ਸਕਦੇ ਇਹਨੂੰ, ਮਹਿਰੂਨ ਹੀ ਕਹਿ ਸਕਦੇ ਆ, ਪਰ ਡਾਰਕ ਮਹਿਰੂਨ ਨਹੀਂ, ਰਸਟ ਮਹਿਰੂਨ ਹੈ। ਤੇ ਇਹ ਹੈਗਾ ਜੀ ਇਹਦਾ ਸਲਵਾਰ ਦਾ ਪੀਸ, ਠੀਕ ਹੈ, ਪੂਰੀ ਸੋਲਿਡ ਕਾਟਨ ਆਊਗੀ ਤੁਹਾਡੇ ਕੋਲੇ। ਤੇ ਨੈਕਸਟ ਹੈ ਜੀ ਇਹਦਾ ਦੁਪੱਟਾ। ਆਹ ਕੀ ਹੋ ਗਿਆ, ਦੁਪੱਟਾ ਬਦਲ ਗਿਆ?
ਕੀ ਪਤਾ।
ਆਹ ਤਾਂ ਨਹੀਂ ਇਹਦਾ ਦੁਪੱਟਾ ਕਿ ਸਾਰਿਆਂ ਨਾਲ ਸਾਰਿਆਂ ਨਾਲ ਸੇਮ ਹੀ ਹੈ।
ਹਾਂ, ਕਿ ਸਾਰਿਆਂ ਨੇ ਲਾਏ ਆ।
ਹਾਂ ਲਓ ਜੀ, ਸਾਰਿਆਂ ਨਾਲ ਇਹੀ ਦੁਪੱਟੇ ਆ।
ਹੂੰ।
ਲਓ, ਦੁਪੱਟਾ ਇਸ ਤਰ੍ਹਾਂ ਦਾ ਹੈ। ਇਹ ਆ ਲਓ, ਇਹ ਵਾਲਾ ਇਹਦਾ ਦੁਪੱਟਾ ਹੈ। ਲਓ ਜੀ, ਇਹ ਤਾਂ ਹੈਗੀ ਹੈ ਸ਼ਰਟ। ਤੁਸੀਂ ਇਹ ਸੂਟ ਦੇਖਿਓ, ਇਹ ਵਾਲੀ ਸ਼ਰਟ ਹੈ, ਧਿਆਨ ਰੱਖਿਓ ਇਹਦਾ। ਇਹ ਵਾਲੀ ਹੈਗੀ ਹੈ ਜੀ ਇਹਦੀ ਲਾਈਨਾਂ ਵਾਲੀ ਪ੍ਰਿੰਟਡ ਸਲਵਾਰ, ਠੀਕ ਹੈ। ਸਾਈਡ ਤੇ ਕੋਈ ਪੱਟੀ ਵਗੈਰਾ ਇਹਦੇ ਮੇਰੇ ਖਿਆਲ ਨਾਲ ਨਹੀਂ ਹੈਗੀ। ਤੇ ਇਹਦੇ ਨਾਲ ਇਹ ਵਾਲਾ ਦੁਪੱਟਾ। ਇਹ ਸੂਟ ਥੋੜੇ ਜਿਹੇ ਇਸ ਤਰ੍ਹਾਂ ਡਿਫਰੈਂਟ ਆਏ ਨੇ। ਤੇ ਆ ਲਓ, ਇਹ ਵਾਲਾ ਹੈ ਜੀ ਇਹਦਾ ਦੁਪੱਟਾ, ਠੀਕ ਹੈ। ਬੜੇ ਪਿਆਰੇ ਲੱਗਦੇ ਨੇ ਇਹ ਵੀ ਸੂਟ, ਢਾਈ ਢਾਈ ਮੀਟਰ ਦੇ ਸੂਟ ਨੇ। ਤੇ ਸਲਵਾਰ ਦਾ ਪ੍ਰਿੰਟ ਹੋਰ, ਦੁਪੱਟੇ ਦਾ ਹੋਰ ਔਰ ਸ਼ਰਟ ਦਾ ਹੋਰ, ਠੀਕ ਹੈ ਜੀ। ਔਰ ਇਹਦੇ ਵਿੱਚ ਵੀ ਚਾਰ ਕਲਰ ਮਿਲਣਗੇ, ਚਾਰੇ ਕਲਰ ਇਸ ਤਰ੍ਹਾਂ ਹੀ ਹੋਣਗੇ, ਮਾਮਾ ਪ੍ਰਿੰਟ ਦੇ ਹੀ ਸੂਟ ਹੈਗੇ ਨੇ। ਇਹ ਵਾਲੀ ਹੈਗੀ ਹੈ ਸ਼ਰਟ ਬਲੂ ਕਲਰ ਦੀ, ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ ਲਾਈਨਿੰਗ ਦੇ ਵਿੱਚ, ਤੇ ਇਹ ਹੈ ਜੀ ਇਹਦਾ ਦੁਪੱਟਾ ਕਲਰ ਦਾ, ਠੀਕ ਹੈ ਜੀ। ਇਹ ਵਾਲਾ ਬਾਰਡਰ ਰਹੂਗਾ। ਲਓ, ਤੇ ਨੈਕਸਟ ਇਹਦੇ ਵਿੱਚ ਕਲਰ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ। ਅਗਲਾ ਕਲਰ ਇਹਦੇ ਵਿੱਚ ਆਊਗਾ ਜੀ ਬਲੈਕ। ਲਓ, ਇਹ ਵਾਲੀ ਹੈਗੀ ਹੈ ਇਹਦੀ ਸ਼ਰਟ, ਗੋਲੇ ਗੋਲੇ ਜਿਹੇ ਬਣੇ ਨੇ ਇਸ ਤਰ੍ਹਾਂ, ਤੇ ਆਹ ਹੈਗੀ ਹੈ ਇਹਦੀ ਸਲਵਾਰ, ਠੀਕ ਹੈ, ਤੇ ਇਹ ਹੈ ਇਹਦਾ ਦੁਪੱਟਾ। ਲਓ, ਤੇ ਪ੍ਰਾਈਸ ਸਿੰਗਲ ਸੂਟ ਦੀ ਨੌ ਸੌ ਸੱਠ, ਦੋ ਸੂਟਾਂ ਦੀ ਨੌ ਸੌ ਤੀਹ। ਲਓ, ਇਹ ਕਲਰ ਹੈਗਾ, ਇਹ ਵਾਲੀ ਸ਼ਰਟ ਹੈ, ਇਹ ਵਾਲੀ ਸਲਵਾਰ ਹੈ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਠੀਕ ਹੈ ਜੀ, ਤੇ ਪ੍ਰਾਈਸ ਸਿੰਗਲ ਸੂਟ ਨੌ ਸੌ ਸੱਠ ਤੇ ਡਬਲ ਸੂਟ ਨੌ ਸੌ ਤੀਹ।
ਕਿਵੇਂ ਆਈ ਪਾਉਣਾ?
ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਅਗਲਾ ਸੂਟ। ਇਹਦਾ ਜਿਹੜਾ ਬੇਸ ਹੈਗਾ ਜੀ, ਉਹ ਹੋਊਗਾ ਵਾਈਟ। ਠੀਕ ਹੈ, ਤੇ ਹੁਣ ਲਾਈਟ ਗਈ ਹੋਈ ਹੈ, ਥੋੜਾ ਜਿਹਾ ਐਡਜਸਟ ਕਰ ਲਿਓ। ਤੇ ਆਹ ਹੈਗੀ ਹੈ ਕੰਨੀ ਦੇ ਉੱਪਰ ਦੋ ਕਲਰਸ ਦੀ ਪੱਟੀ ਲੱਗੀ ਹੋਈ ਆ, ਇਹ ਤੁਸੀਂ ਆਪਣੇ ਜਿੱਥੇ ਮਰਜ਼ੀ ਡਿਜ਼ਾਈਨਿੰਗ ਕਰਾ ਲਿਓ। ਤੇ ਇਹ ਹੈ ਜੀ ਆਪਣੀ ਇਹਦੇ ਨਾਲ ਸਲਵਾਰ। ਆਹ ਵਾਲਾ ਸਲਵਾਰ ਦਾ ਸਿੱਧਾ ਪਾਸਾ ਹੈਗਾ, ਢਾਈ ਮੀਟਰ ਦੀ ਸਲਵਾਰ ਔਰ ਢਾਈ ਮੀਟਰ ਦੀ ਇਹ ਵਾਲੀ ਸ਼ਰਟ ਰਹੂਗੀ ਤੇ ਇਹਦੇ ਨਾਲ ਇਹ ਦੁਪੱਟਾ ਹੋਊਗਾ। ਲਾਈਟ ਡਾਰਕ ਦਾ ਕੰਟਰਾਸਟ ਹੈਗਾ, ਬਹੁਤ ਜ਼ਿਆਦਾ ਡਾਰਕ ਵੀ ਨਹੀਂ ਹੈ ਔਰ ਬਹੁਤ ਜ਼ਿਆਦਾ ਲਾਈਟ ਵੀ ਨਹੀਂ ਹੈ। ਆਹ ਲਓ ਜੀ, ਇਹ ਵਾਲਾ ਸੂਟ ਹੋਊਗਾ, ਇਹ ਹੈਗਾ ਇਹਦਾ ਦੁਪੱਟਾ। ਮੈਂ ਅੱਧਾ ਹੀ ਖੋਲਿਆ, ਪੂਰਾ ਖੋਲਿਆ ਨਹੀਂ ਹੈਗਾ। ਕਾਫੀ ਵਧੀਆ ਲੱਗਦਾ। ਠੀਕ ਹੈ ਜੀ, ਮਾਮਾ ਬ੍ਰਾਂਡ ਦੀ ਸਟੈਂਪ ਹੈ ਜਿਹੜੀ, ਉਹ ਤੁਹਾਨੂੰ ਦੁਪੱਟੇ ਤੇ ਮਿਲੂਗੀ, ਬੇਫਿਕਰ ਹੋ ਕੇ ਚੱਕ ਲਿਓ।
ਲੈ
ਤੇ ਅਗਲਾ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ,
ਹੂੰ
ਇਹਦੇ ਵਿੱਚ ਹੀ ਹੈਗਾ। ਤੇ ਆਹ ਵਾਲਾ ਕੰਨੀ ਤੇ ਤੁਹਾਨੂੰ ਪੱਟੀ ਮਿਲੂਗੀ ਇਹ ਵਾਲੀ।
ਹੂੰ
ਠੀਕ ਹੈ ਜੀ, ਤੇ ਆਹ ਵਾਲੀ ਹੈਗੀ ਹੈ, ਆਹ ਵਾਲਾ ਦੁਪੱਟਾ ਹੈਗਾ ਤੇ ਇਹ ਸਲਵਾਰ ਹੈ ਮਸਟਰਡ ਕਲਰ। ਠੀਕ ਹੈ ਜੀ, ਮਸਟਰਡ ਕਲਰ ਦੀ ਸਲਵਾਰ ਹੈ। ਇਹ ਤੇ ਜਦੋਂ ਆਪਾਂ ਡਿਜ਼ਾਈਨਿੰਗ ਕਰਾਉਣੇ ਆ ਨਾ, ਪੱਟੀ ਵਗੈਰਾ ਦੇ ਕੇ ਸ਼ਰਟ ਦੇ ਉੱਪਰ, ਬਹੁਤ ਸੋਹਣੇ ਲੱਗਦੇ ਆ ਫਿਰ ਇਹ। ਲਓ ਜੀ, ਇਹ ਹੈਗਾ ਇਹਦਾ ਦੁਪੱਟਾ। ਇਹਦੇ ਦੁਪੱਟੇ ਦੀ ਆਹ ਵੇਖ, ਆਹ ਚੀਜ਼ ਬੜੀ ਸੋਹਣੀ ਲੱਗਦੀ ਹੈ। ਆਹ ਲਓ ਜੀ, ਠੀਕ ਹੈ, ਇਹ ਪੱਲੇ ਹੈਗੇ ਆ ਤੇ ਇਹ ਵਿੱਚੋਂ ਸਾਰਾ ਪ੍ਰਿੰਟ ਹੈਗਾ। ਠੀਕ ਹੈ ਜੀ, ਖੂਬਸੂਰਤ ਜਿਹਾ ਸੂਟ ਹੈ ਗਰਮੀਆਂ 'ਚ ਪਾਉਣ ਵਾਲੇ, ਬੜੀ ਸੋਲਿਡ ਜੀ ਸੋਹਣੀ ਜੀ ਕਾਟਨ ਹੈਗੀ ਹੈ ਇਹ। ਤੇ ਪ੍ਰਾਈਸ ਹੁਣ ਤੁਹਾਨੂੰ ਪਤਾ ਹੀ ਹੈ। ਇਹਦੇ ਵਿੱਚ ਜਿਹੜਾ ਕੰਟਰਾਸਟ ਹੈਗਾ ਉਹ ਆਹ ਦੋ ਕਲਰਸ ਦਾ, ਫਰੋਜ਼ੀ ਐਂਡ ਗ੍ਰੀਨ। ਠੀਕ ਹੈ, ਵਾਈਟ ਬੇਸ ਹੈਗਾ, ਬਲੈਕ ਪ੍ਰਿੰਟ ਹੈ ਤੇ ਇਦਾਂ ਦੀ ਸਲਵਾਰ ਮਿਲੂਗੀ ਆਹ ਵਾਲੇ ਪ੍ਰਿੰਟ ਦੀ। ਤੇ ਇਹ ਹੈਗੀ ਹੈ ਜੀ ਇਹਦੇ ਕੰਨੀ ਦੇ ਉੱਪਰ ਉਦਾਂ ਹੀ ਡਿਜ਼ਾਈਨਿੰਗ ਦੁਪੱਟੇ ਦੇ, ਤੇ ਲਗਭਗ ਢਾਈ ਮੀਟਰ ਦੁਪੱਟੇ ਹੋਣਗੇ ਜੀ, ਥੋੜੇ ਮੋਟੇ ਜਿਹੜੇ ਉਹ ਘੱਟ ਹੋ ਸਕਦੇ ਆ, ਜ਼ਿਆਦਾ ਘੱਟ ਨਹੀਂ ਹੋਣਗੇ। ਬਹੁਤ ਖੁੱਲੇ ਡੁੱਲੇ ਜਿਹੇ ਆ ਇਹ, ਵਧੀਆ ਹੈਗਾ ਕੱਪੜਾ ਬਹੁਤ ਸੋਹਣਾ ਜਿਹਾ। ਤੇ ਲਓ ਜੀ, ਅਗਲਾ ਦੇਖੋ, ਇੱਕ ਕਲਰ ਇਹਦੇ ਚ ਹੋਰ ਹੈਗਾ। ਬੇਸ ਸਾਰਿਆਂ ਦਾ ਵਾਈਟ ਹੋਊਗਾ, ਇਹਦੇ ਚ ਔਰੇਂਜ ਐਂਡ ਇਹ ਵਾਲਾ ਮਜੰਟਾ ਦੀ ਪੱਟੀ ਹੈਗੀ ਆ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਸੇਮ ਇਹਦੇ ਨਾਲ ਦੀ ਸਲਵਾਰ ਹੈਗੀ ਆ, ਔਰੇਂਜ ਐਂਡ ਮਜੰਟਾ, ਤੇ ਇਹ ਹੈਗਾ ਜੀ ਇਹਦਾ ਡਿਜ਼ਾਈਨ। ਆ ਲਓ, ਠੀਕ ਹੈ ਜੀ, ਸੋਹਣੇ ਸੋਹਣੇ ਸੂਟ, ਮਿੰਟ ਇੱਕ ਲਾਉਣਾ ਚੱਕਣ ਲੱਗੇ ਤੇ ਬਹੁਤ ਹੀ ਖੂਬਸੂਰਤ, ਬਹੁਤ ਪਿਆਰੇ ਲੱਗਦੇ ਆ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਹੋਰ ਵਧੀਆ ਜੀ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।